ਮੌਤਾਂ ਤੇ ਉਹਨਾਂ ਦੀ ਵੀ ਹੋ ਗਈਆਂ ਜਿਨ੍ਹਾਂ ਨੇ ਇਹਨਾਂ ਨੂੰ ਚਰਚਾਂ ਬਣਾਉਣ ਵਾਸਤੇ ਜ਼ਮੀਨਾਂ ਦਿੱਤੀਆਂ। ਮੌਤਾਂ ਤੇ ਉਹਨਾਂ ਦੇ ਵੀ ਹੋ ਗਈਆਂ ਜਿਹੜੇ ਆਪਣੇ ਧਰਮ ਦੇ ਵਿੱਚੋਂ ਨਿਕਲ ਕੇ ਅੱਜ ਪਾਸਟਰ ਬਣੇ ਫਿਰਦੇ ਆ, ਹਨਾ। ਮੌਤਾਂ ਤੇ ਵੀਰੇ ਉਹਨਾਂ ਦੇ ਵੀ ਹੋ ਗਈਆਂ ਜਿਹੜੇ ਗੁਰੂ ਨੂੰ ਮੂੰਹ ਵਿਖਾ ਕੇ ਜਿਹੜਾ ਵਾ ਕਮ ਸੇ ਕਮ ਦੂਜੇ ਬੰਨੇ ਮੂੰਹ ਕਰ ਲਿਆ। ਕਿਹਦੇ ਕਰਕੇ? ਇੱਕ ਨਿੱਕੇ ਜਿਹੇ ਦੁੱਖ ਕਰਕੇ। ਤੇ ਗੁਰੂ ਦਾ ਸਿੱਖ ਇਹ ਤੋਂ ਚੰਗੀ ਤਰ੍ਹਾਂ ਜਾਣੂ ਆ ਕਿ ਦੁੱਖ ਸੁੱਖ ਦੋਏ ਕੱਪੜੇ ਪਹਿਰੇ ਜਾਏ ਮਨੁੱਖ। ਸਾਨੂੰ ਤੇ ਗੁਰੂ ਨੇ ਇਹ ਸਿਖਾਇਆ ਵਾ ਕਿ ਜ਼ਿੰਦਗੀ ਹੈ ਸੱਜਣਾ, ਤੈਨੂੰ ਦੁੱਖ ਵੀ ਆਉਣੇ ਆ, ਸੁੱਖ ਵੀ ਆਉਣੇ ਆ। ਉਹ ਸਭ ਤੋਂ ਵੱਡਾ ਮਿਸਾਲ ਇਹ ਤਾਂ ਵੱਡੇ ਵੱਡੇ ਮੈਂ ਕਹਿੰਦਾ ਵਾ ਜਿਹੜੇ ਇਹਨਾਂ ਦੇ ਯੋਧੇ ਆ, ਉਹ ਉਹਨਾਂ ਦੀ ਗੱਲਾਂ ਕਰਦੇ ਆ। ਅਸੀਂ ਨਿੱਕੇ ਨਿੱਕੇ ਆਪਣੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਆ, ਸਾਡੇ ਗੁਰੂ ਦੇ ਸਾਹਿਬਜ਼ਾਦੇ ਜਿਨ੍ਹਾਂ ਨੇ ਸਤਿਕਾਰ ਵਜੋਂ ਬਾਬਾ ਜੀ ਸ਼ਬਦ ਵਰਤਦੇ ਜਿਨ੍ਹਾਂ ਨੂੰ, ਉਹਨਾਂ ਨੇ ਚੱਪਣੀਆਂ ਲਵਾ ਲਈਆਂ ਯਾਰ ਤੇ ਨੀਹਾਂ 'ਚ ਚੁਣੇ ਗਏ ਤੇ ਧਰਮ ਤੇ ਉਹਨਾਂ ਨੇ ਕਬੂਲ ਨਹੀਂ ਸੀ ਕੀਤਾ। ਆਪਾਂ ਕਿੱਦਾਂ ਕਰ ਜੀਏ? ਤੁਸੀਂ ਤੇ ਉਹਨਾਂ ਨੂੰ ਵੀ ਗਏ ਗੁਜ਼ਰੇ, ਤੁਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਵੀ ਲਾਗ ਲਾ ਰਹੇ ਹੋ ਮੇਰੇ ਯਾਰ ਤੁਸੀਂ ਤੇ।
ਤੇ ਇਸ ਪ੍ਰੋਗਰਾਮ ਨੂੰ ਪੋਸਟਪੋਨ ਕਰਨ ਦਾ ਕਾਰਨ ਹੋ ਗਿਆ ਇਹੋ ਕਿ ਪ੍ਰਸ਼ਾਸਨਿਕ ਗੱਲਬਾਤ ਹੋ ਗਈ ਤੁਹਾਡੀ, ਤੇ ਹੁਣ ਅਗਲਾ ਟਾਈਮ ਕੀ ਦਿੱਤਾ ਗਿਆ? ਅਖੌਤੀ ਪਾਸਟਰ ਕਿਹੜੇ ਸੀ? ਕੁਝ ਨਾਮ ਵੀ ਹੈਗੇ ਉਹਨਾਂ ਤੋਂ ਤੁਹਾਡੇ ਕੋਲ ਉਹਨਾਂ ਦੇ ਕਿ ਜਿਹੜੇ ਇਸ ਟਾਈਮ ਦੇ ਉੱਤੇ ਕੌਮ ਨੂੰ ਚੈਲੰਜ ਕਰਨ ਦੇ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਸਭ ਤੋਂ ਪਹਿਲਾਂ ਆਪਾਂ ਪ੍ਰਸ਼ਾਸਨ ਦੀ ਗੱਲ ਕਰ ਲਈਏ। ਪ੍ਰਸ਼ਾਸਨ ਕੱਲ੍ਹ ਜਿੰਨਾ ਵੀ ਸੀ ਉਹਨਾਂ ਨੇ ਸਾਨੂੰ ਬਹੁਤ ਵਧੀਆ ਡੀਲ ਕੀਤਾ ਔਰ ਵੱਡੀ ਗੱਲ ਉਹਨਾਂ ਖੁੱਲ੍ਹ ਕੇ ਗੱਲ ਕਰਤੀ ਕਿ ਭਾਈ ਆ ਦੇਖੋ, ਇਲੈਕਸ਼ਨ ਸਿਰ ਤੇ ਆ, ਜਲੰਧਰ ਦੇ ਵਿੱਚ ਇਲੈਕਸ਼ਨ ਆ, ਮੁੱਖ ਮੰਤਰੀ ਆਪ ਲੀਡ ਕਰ ਰਿਹਾ, ਠੀਕ ਹੈ। ਜੇਕਰ ਤੁਸੀਂ ਕਿਤੇ ਨਾ ਕਿਤੇ ਇੱਦਾਂ ਦਾ ਪ੍ਰੋਟੈਸਟ ਕਰਦੇ ਹੋ ਤੇ ਸਾਡੀਆਂ ਜਿਹੜੀਆਂ ਵਾ ਉਹ ਵਰਦੀਆਂ ਦਾ ਵੀ ਖਤਰਾ ਵਾ, ਮੁਸ਼ਕਲ ਸਾਡੇ ਵਾਸਤੇ ਹੀ ਆ। ਜੇਕਰ ਸਾਡੇ 'ਤੇ ਵਿਸ਼ਵਾਸ ਕਰਦੇ ਹੋ ਤੇ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ। ਔਰ ਅਸੀਂ ਵੀ ਉਹਨਾਂ ਨੂੰ ਆਖਿਆ ਵੀ ਠੀਕ ਹੈ, ਤੁਸੀਂ ਸਾਡੇ ਭੈਣ ਭਰਾ ਹੋ ਮੇਰੇ ਵੀਰ, ਅਸੀਂ ਤੁਹਾਡੀਆਂ ਵਰਦੀ ਦੀ ਵੀ ਕਦਰ ਕਰਦੇ ਹਾਂ। ਕਿਉਂਕਿ ਵੇਖੋ, ਰਹੀ ਗੱਲ ਜਦੋਂ ਅਗਲਾ ਬੰਦਾ ਕਸਮ ਖਾ ਲੈਂਦਾ ਨਾ, ਚਾਹੇ ਉਹ ਕਿਸੇ ਧਰਮ ਦੀ ਖਾਂਦਾ, ਚਾਹੇ ਉਹ ਕਿਸੇ ਵਰਦੀ ਦੀ ਖਾਂਦਾ ਜਾਂ ਕਿਸੇ ਤਰੀਕੇ ਦਾ ਵਾਅਦਾ ਸਾਡੇ ਨਾਲ ਕਰਦਾ, ਤੇ ਸਿੱਖ ਨੇ ਯਕੀਨ ਕੀਤਾ। ਇਹ ਸਾਡੇ ਗੁਰੂ ਨੇ ਸਾਨੂੰ ਸਿਖਾਇਆ। ਹਿੰਦੂ ਧਰਮ ਦੇ ਉਸ ਵੇਲੇ ਅਖੌਤੀ ਹਿੰਦੂ ਧਰਮ ਵਾਲਿਆਂ ਨੇ ਵੀ ਮੇਰੇ ਵੀਰ, ਕੁਝ ਸਾਰਿਆਂ ਨਹੀਂ, ਉਹਨਾਂ ਲੋਕਾਂ ਨੇ ਵੀ ਆਟੇ ਦੀ ਗਊ ਬਣਾ ਕੇ ਕਸਮਾਂ ਖਾਧੀਆਂ। ਮੁਗਲਾਂ ਨੇ ਵੀ ਉਦੋਂ ਆਪਣੇ ਕੁਰਾਨ ਕੁਰਾਨ ਸ਼ਰੀਫ 'ਤੇ ਕਸਮਾਂ ਖਾਧੀਆਂ। ਤੇ ਗੁਰੂ ਨੇ ਸਾਨੂੰ ਸਿਖਾਤਾ ਵੀ ਜੇਕਰ ਉਸ ਵੇਲੇ ਆਪਾਂ ਯਕੀਨ ਨਾ ਕਰਦੇ ਨਾ ਤੇ ਕੁਰਾਨ ਸ਼ਰੀਫ 'ਤੇ ਜਾਂ ਗਊ ਮਾਤਾ 'ਤੇ ਕੋਈ ਮੈਂ ਯਕੀਨ ਨਾ ਕਰਦਾ, ਹਨਾ। ਸਾਨੂੰ ਗੁਰੂ ਨੇ ਸਿਖਾਇਆ ਵੀ ਕਿਸੇ ਦੀ ਧਰਮ ਦੀ ਜਿਹੜੀ ਆ ਮਰਿਆਦਾ ਸਾਨੂੰ ਸਿਖਾਈ ਆ। ਸਿੱਖ ਹਰੇਕ ਦੀ ਗ੍ਰੰਥ ਦੀ, ਧਰਮ ਦੀ ਆਦਰ ਕਰਨਾ ਚਾਹੁੰਦਾ, ਪਰ ਉਹਨਾਂ ਦੇ ਨਾਲ ਉਲਟਾ ਇਹ ਵੀ ਹੈਗਾ ਕਿ ਜਦੋਂ ਵੀ ਜਦੋਂ ਵੀ ਸਾਡੇ ਤੇ ਕੋਈ ਤਲਵਾਰ ਲੈ ਕੇ ਆਇਆ ਜਾਂ ਸਾਨੂੰ ਖੁਰਾਕੁਰ ਸਾਡਾ ਕਰਨ ਆਇਆ ਤੇ ਉਹਨੂੰ ਚੈਲੰਜ ਵੀ ਕੀਤਾ। ਦੋ ਸਿੱਖ ਰਹਿ ਗਏ ਸੀ ਮਾਝੇ ਧਰਤੀ ਤੇ, ਠੀਕ ਆ, ਐਸੇ ਧਰਤੀ ਤੇ ਮੈਂ ਗੱਲ ਕਰਨ ਡਿਆ, ਬਹੁਤਾ ਦੂਰ ਕੀ ਜਾਣਾ, ਹਨਾ, ਇੱਥੇ ਐਸੇ ਤਰ੍ਹਾਂ ਦੇ ਭਾਈ ਸਾਹਿਬ ਜੀ ਉਹਨਾਂ ਨੇ ਸਿੱਖੀ ਦਾ ਜਿਹੜਾ ਵਾ ਝੰਡਾ ਖੜਾ ਕਰ ਦਿੱਤਾ ਸੀ। ਤਾਂ ਹੁਣ ਤਾਂ ਗੁਰੂ ਦੀ ਕਿਰਪਾ ਨਾਲ ਪਿੰਡਾਂ ਦੇ ਵਿੱਚ ਵੇਖੋ ਸਿੱਖੀ ਬਰਕਰਾਰ ਆ। ਉਹ ਬਾਹਰ ਦੀ ਗੱਲ ਆ ਕਿ ਥੋੜ੍ਹਾ ਜਿਹਾ ਇਹਨਾਂ ਨੂੰ ਹਲੂਣਾ ਦੇ ਕੇ ਜਗਾਉਣਾ ਪੈਂਦਾ ਹੈ, ਘੇਸਲੇ ਹੋਏ ਫਿਰਦੇ ਨੇ। ਪਰ ਜਿੱਦਣ ਕਿਤੇ ਇਹ ਸਾਡੇ ਮੁੰਡੇ ਜਾਗਦੇ ਆ ਨਾ, ਬੁਲਟਾਂ ਵਾਲੇ ਨਿਸ਼ਾਨ ਸਾਹਿਬ ਪੀਲੇ ਦਸਤਾਨਾ ਬੰਨ੍ਹ ਕੇ ਜਦੋਂ ਆ ਜਾਂਦੇ ਨੇ, ਤਾਂ ਫਿਰ ਤਾਂ ਬੱਲੇ ਬੱਲੇ ਕਰਾ ਦਿੰਦੇ ਆ। ਸ਼ੁਕਰ ਕਰੋ ਅੱਜ ਤਾਂ ਲੱਖ ਸਵਾ ਲੱਖ ਬੰਦੇ ਦਾ ਪ੍ਰੋਗਰਾਮ ਸੀ ਤੇ ਉਹ ਵੀ ਆ ਗਿਆ ਕਿ ਹੁਣ ਤਾਂ ਅਸੀਂ ਯਾਰ ਕੀ ਨਾ ਜਿਹੜਾ ਮੈਂ ਤਾਂ ਪਹਿਲਾਂ ਵੀ ਕਿਹਾ ਸੀ ਵੀ ਤੁਸੀਂ ਤੇ ਅੱਗੇ ਸੀ, ਇਹ ਰੌਲਾ ਹੁਣ ਮਸਲਾ ਬਣ ਗਿਆ।